ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਦੇ ਵੱਲੋਂ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੇ ਜਾਣ ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਟਿਕੀਆਂ ਹੋਈਆਂ ਨੇ। ਸਭ ਨੂੰ ਇਸ ਚੀਜ਼ ਦਾ ਇੰਤਜ਼ਾਰ ਹੈ ਕਿ ਹੁਣ ਜਥੇਦਾਰ ਸਾਹਿਬਾਨ ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ ਸੀਨੀਅਰ ਆਗੂ ਰੱਖੜਾ ਦਾ ਕਹਿਣਾ ਹੈ ਕਿ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦੇ ਵੱਲੋਂ ਲਿਆ ਜਾਏਗਾ ਉਹ ਸਰਵੋੱਚ ਹੈ, ਅਕਾਲ ਤਖਤ ਸਾਹਿਬ ਸਰਵੋੱਚ ਹੈ ਤੇ ਸਾਨੂੰ ਖਿੜੇ ਮੱਥੇ ਉਹ ਫੈਸਲਾ ਪ੍ਰਵਾਨ ਹੋਵੇਗਾ। ਨਾਭਾ ਵਿਖੇ ਪੁੱਜੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ akali dal ਬਾਰੇ ਗੱਲਬਾਤ ਕਰਦਿਆਂ ਆਖਿਆ ਕਿ akali dal ਦੋ ਫਾੜ ਨਹੀਂ ਹੋਇਆ, akali dal ਹਮੇਸ਼ਾ ਇੱਕ ਰਹੇਗਾ। ਉਹਨਾਂ ਇਹ ਵੀ ਆਖਿਆ ਕਿ ਸਾਰੇ ਮਸਲੇ ਦੀ ਜੜ ਸੁਖਬੀਰ ਬਾਦਲ ਹੈ। ਜੇਕਰ ਸਾਡੇ ਕਹੇ ਮੁਤਾਬਕ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਮਾਫੀ ਮੰਗ ਲੈਂਦੇ ਤਾਂ ਅੱਜ ਨੌਬਤ ਇੱਥੋਂ ਤੱਕ ਨਾ ਪਹੁੰਚਦੀ।
ਕੋਈ ਦੋ ਫਾੜ ਨਹੀਂ ਹੈ, akali dal ਹਮੇਸ਼ਾ ਇੱਕ ਰਿਹਾ ਹੈ। ਤੁਸੀਂ ਦੇਖੋ, ਜਦੋਂ ਮਾਨ ਸਾਹਿਬ ਨੇ ਇਲੈਕਸ਼ਨ ਲੜੀ ਸੀਗੀ, ਸਤਿ ਸਿੰਘ ਮਾਨ ਸਾਹਿਬ ਨੇ, ਉਦੋਂ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾਤੀਆਂ ਸੀ ਤੇ ਇਸੇ ਤਰ੍ਹਾਂ ਹਮੇਸ਼ਾ ਲੋਕਾਂ ਨੇ ਇੱਕ ਸ਼੍ਰੋਮਣੀ akali dal ਨੂੰ ਵੋਟ ਪਾਈ ਹੈ। ਸਭ ਤੋਂ ਵੱਡਾ ਸਾਡੇ ਮਨ ਦੇ ਉੱਤੇ ਬੋਝ ਸੀ ਕਿ ਆਪਾਂ ਨੂੰ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਆਉਣਾ ਚਾਹੀਦਾ। ਅਸੀਂ ਉੱਥੇ ਜਾ ਆਏ ਹਾਂ ਤੇ ਉਹਨਾਂ ਨੇ ਸਾਰਿਆਂ ਨੂੰ ਬੁਲਾ ਲਿਆ। ਹੁਣ ਫੈਸਲਾ ਉਹਨਾਂ ਦੇ ਹੱਥ 'ਚ ਹੈ ਕੀ ਕਰਦੇ ਨੇ, ਔਰ ਸਾਨੂੰ ਸੌ ਪਰਸੈਂਟ ਉਮੀਦ ਹੈ ਕਿ ਜੋ ਵੀ ਫੈਸਲਾ ਕਰਨਗੇ ਸਾਰਾ ਪੰਥ ਉੱਥੇ ਨਤਮਸਤਕ ਹੋਊਗਾ ਔਰ ਉਹਨੂੰ ਮੰਨੂਗਾ।
ਮੌਜੂਦਾ ਸਥਿਤੀ ਨੂੰ ਵਿਰੋਧੀ ਬੜਾ ਲਲਕਾਰ ਰਹੇ ਨੇ, ਕਿਵੇਂ Watch ਕਰਦੇ ਹੋ ਇਸ ਚੀਜ਼ ਨੂੰ?
ਕੋਈ ਵਿਰੋਧ ਅਜੇ ਹੈ ਹੀ ਨਹੀਂ, ਕੋਈ ਵਿਰੋਧੀ ਵਾਲੀ ਗੱਲ ਹੈ, ਰਾਹੁਲ ਵਾਲੀ ਗੱਲ ਹੈ, ਪੰਥ ਵਾਲੀ ਗੱਲ ਹੈ। ਸਾਰੇ ਪੰਥ ਨੇ, ਪੰਥ ਦੀ ਗੱਲ ਕਰਦੇ ਨੇ, ਕੋਈ ਵਿਰੋਧੀ ਕੋਈ ਆਪਣਾ ਬੇਗਾਨਾ, ਸਾਰੇ ਇਕੱਠੇ ਨੇ।
ਤੁਸੀਂ ਅਲੱਗ ਕਿਉਂ ਹੋ ਗਏ ਸੁਖਬੀਰ ਬਾਦਲ ਨਾਲੋਂ, ਕੀ ਮਜਬੂਰੀ ਪੈ ਗਈ ਹੈ?
ਦੇਖੋ, ਬਹੁਤ ਵਾਰੀ ਦੱਸ ਚੁੱਕੇ ਹਾਂ ਇਹ ਗੱਲ ਤੇ ਸਾਹ sukhbir singh badal ਨੂੰ ਬਹੁਤ ਵਾਰੀ ਕਿਹਾ ਸੀਗਾ ਕਿ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਆਪਾਂ ਤੋਂ ਗਲਤੀਆਂ ਹੋਈਆਂ ਨੇ, ਆਪਾਂ ਨੂੰ ਐਡਮਿਟ ਕਰ ਲਈਏ। ਦੇਖੋ, ਜਿਹੜੀ ਗਲਤੀ ਹੋਈ ਹੈ, ਗਲਤੀ ਇਨਸਾਨ ਤੋਂ ਹੁੰਦੀ ਹੈ, ਜਿਹੜੀਆਂ ਗਲਤੀਆਂ ਹੋ ਗਈਆਂ ਉਹ ਆਪਾਂ ਮੰਨ ਲਈਏ ਸਾਰੇ। ਉਹ ਕਹਿੰਦੇ ਜੀ ਨਹੀਂ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਖੰਡ ਪਾਠ ਸਾਹਿਬ ਕਰਾ ਲਿਆ, ਆਪਾਂ ਉਹ ਵੀ ਉੱਥੇ ਵੀ ਮਾਫੀ ਮੰਗ ਲਈ, ਆਪਾਂ ਬਾਦਲ ਸਾਹਿਬ ਦੀ ਬਰਸੀ ਤੇ ਵੀ ਮਾਫੀ ਮੰਗ ਲਈ, ਪਰ ਜੋ ਵਿਧਾਨ ਹੈ, ਜੋ ਪੰਥ ਦੀ ਗੱਲ ਕਰਦੇ ਹਾਂ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਗਲਤੀਆਂ ਕਹਿ ਕੇ ਕਿ ਆਹ ਸਾਡੀਆਂ ਗਲਤੀਆਂ ਨੇ, ਜਾਂ ਸਾਨੂੰ ਉਹ ਬੁਲਾ ਲੈਣ ਜਾਂ ਫਿਰ ਅਸੀਂ ਆਪ ਕਹੀਏ ਵੀ ਸਾਡੀਆਂ ਇਹ ਗਲਤੀਆਂ ਹੋਈਆਂ ਨੇ। ਉਹ ਕਹਿ ਕੇ ਵਿਧਾਨ ਮੁਤਾਬਕ ਜੋ ਸਾਨੂੰ ਸਜ਼ਾ ਲਾਉਣਗੇ ਉਹ ਅਸੀਂ ਮੰਨਾਂਗੇ। ਬੜੇ ਬੜੇ ਬੰਦੇ ਜਾਂ ਜਿਹੜੇ ਦੁਨੀਆ ਦੇ ਵਿੱਚ ਕਹਿੰਦੇ ਕਹਾਉਂਦੇ ਬੰਦੇ ਸੀਗੇ, ਮਹਾਰਾਜਾ ਰਣਜੀਤ ਸਿੰਘ ਸੀਗਾ, ਬੂਟਾ ਸਿੰਘ ਸੀ ਤੇ ਆਪਣਾ ਬਰਨਾਲਾ ਸਾਹਿਬ ਸੀ, ਜੇ ਜਿਹੜੇ ਬੰਦੇ ਨੇ ਵੀ ਕੋਈ ਗਲਤੀ ਕੀਤੀ ਹੈ ਉਹਨੂੰ ਸਜ਼ਾ ਲੱਗੀ ਹੈ ਔਰ ਸਜ਼ਾ ਉਹਨੇ ਭੁਗਤੀ ਹੈ, ਬੜੀ ਖੁਸ਼ੀ ਨਾਲ ਸਜ਼ਾ ਭੁਗਤੀ ਹੈ।
ਦੱਸ ਦਈਏ ਕਿ ਜਿੱਥੇ ਸੁਖਬੀਰ ਬਾਦਲ ਵੱਲੋਂ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਗਿਆ, ਉੱਥੇ ਹੀ ਹੋਰ ਅਕਾਲੀ ਆਗੂਆਂ ਵੱਲੋਂ ਵੀ ਆਪਣੀਆਂ ਗਲਤੀਆਂ ਦਾ ਪੁਲੰਦਾ ਲਿਖਤੀ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਿਆ ਗਿਆ। ਪਰ ਦੇਖਣਾ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਤੇ ਕੀ ਫੈਸਲਾ ਸੁਣਾਇਆ ਜਾਵੇਗਾ। ਨਾਭਾ ਤੋਂ ਰਾਹੁਲ ਖੁਰਾਨਾ, Hamdard T V.